Jangan lupa like, share ਸਰ ਮੈਂ ਸਭ ਤੋਂ ਪਹਿਲਾਂ ਮਾਨਜੋ ਕੋਟ ਦਾ ਧੰਨਵਾਦ ਕਰਦਾ ਜੀ ਉਸ ਤੋਂ ਬਾਅਦ ਘੁੰਮਣ ਬ੍ਰਦਰ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਨਸਾਫ ਦੇ ਰਸਤੇ ਮੇਰਾ ਥੋੜੇ ਕਦਮ ਅੱਗੇ ਵਧਾਏ ਆ ਪਰਚਾ ਹੋਇਆ ਤੇ ਨਾਲ ਦੀ ਨਾਲ ਮੈਂ ਤੁਹਾਡਾ মিডিਏ ਦਾ ਬਹੁਤ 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 ਧੰਨਵਾਦ ਕਰਦਾ ਹਾਂ ਕੋਈ ਸ਼ਬਦ ਨਹੀਂ ਮੇਰੇ ਕੋਲ মিডিਏ ਲਈ ਜਿਨ੍ਹਾਂ ਨੇ ਬਹੁਤ ਪੋਜ਼ਿਟਿਵ ਬਹੁਤ ਜੋਸ਼ ਚਾਈ ਸੀ ਉਹ ਦਿਖਾਈ ਹੈ ਜਿਹਦੇ ਨਾਲ ਮੈਸੇਜ ਸਹੀ ਇਹ ਤਾਂ ਗਿਆ ਹੈ ਵੀ ਭਾਈ ਉਹ ਗਰੀਬਣੀ ਦਾ ਕੀ ਕਸੂਰ ਸੀ ਉਹ ਨਾ ਕਰਦਾ ਛੋਟੇ ਵੀਰ ਇੰਨਾ ਹੰਕਾਰ ਐਨੇ ਤੇਰੇ ਹੰਕਾਰ ਨੇ ਬਰਬਾਦ ਕਰਤੇ ਇੱਕ ਬੇਕਸੂਰ ਜਾਨ ਲੈ ਲਈ ਤੇਰੇ ਹੰਕਾਰ ਨੇ ਤੇਰੇ ਲਾਲਚ ਨੇ ਕੀ ਕਰੇਗਾ ਨਾ ਕਰ ਲਾ ਹਾਂਜੀ ਵਜੋਂ ਕੋਈ ਡਿਸੀਡਰ ਕੀਤੀ ਹੈ ਭੋਗ ਦੇਖੀ ਭੋਗਦੀ ਜੀ ਮੈਨੂੰ ਤਾਂ ਕੋਈ ਜ਼ਿਆਦਾ ਸੋਝੀ ਨਹੀਂ ਹੈ ਜੀ ਹੁਣ ਸਮਝ ਨਹੀਂ ਆ ਰਹੀ ਤੇ ਵੱਡੇ ਬਾਈ ਜੀ ਹੈਗੇ ਆ ਸ਼ਾਇਦ ਮੇਰਾ ਖਿਆਲ ਹੈ ਵੀ ਗੁਰਦੁਆਰਾ ਸਾਹਿਬ ਨਾਊਂਸ ਕਰਨਗੇ ਜੀ ਜੋ ਮਾਮਲਾ ਕਰਦੇ ਆ ਜੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਕਰਕੇ ਕੀਤਾ ਹੋਇਆ ਹਾਂ ਜੀ ਦੇਖੋ ਕਮਾਲ ਦੇਖੋ ਇਹਨਾਂ ਦਾ ਆਯੋ ਬੈਨਿਨ ਇਨਵੈਸਟੀਗੇਸ਼ਨ ਤੋਂ ਕਹਿ ਰਿਹਾ ਕਹਿੰਦਾ ਜੀ ਪੋਸਟਮਾਰਟਮ ਦੀ ਤਾਂ ਲੋੜ ਹੀ ਨਹੀਂ ਜੱਜ ਨੂੰ ਕਹਿੰਦਾ ਜੀ ਇਹ ਤਾਂ ਨੇਚਰਲ ਮੌਤ ਆ ਸੰਸਕਾਰ ਕਰ ਦਿਓ ਇਹ ਤਾਂ ਤੁਹਾਡਾ ਘੁੰਮਣ ਬ੍ਰਦਰ ਦਾ ਮਾਨਜੂ ਕੋਟ ਦੇ ਹੁਕਮਾਂ ਨਾਲ ਪੋਸਟਮਾਰਟਮ ਹੋਇਆ ਜਿਸ ਦੇ ਨਾਲ ਸਚਾਈ ਬਾਹਰ ਆਈ ਹੈ ਹੈਡ ਇੰਜਰੀ ਆਈ ਹੈ ਹੈਡ ਇੰਜਰੀ ਦੇ ਵਿੱਚ ਸਾਰਾ ਕੁਝ ਡਾਕਟਰਾਂ ਨੇ ਕਲੀਅਰ ਕੀਤਾ ਫਿਰ ਜਾ ਕੇ ਪਰਚਾ ਹੋਇਆ ਚਲੋ ਕਹਿੰਦੇ ਆ ਦੇਰ ਆਏ ਘੱਟੋ ਘੱਟ ਉਸ ਆਤਮਾ ਨੂੰ ਅੱਜ ਆਪਾਂ ਸੰਸਕਾਰ ਕਰਿਆ ਆ ਮੈਂ ਚੁੰਨੀ ਬੰਨੀ ਫਿਰਦਾ ਉਹਦੀ ਮੈਂ ਚੁੰਨੀ ਬੰਨੀ ਸੀ ਵੀ ਜਾਤਾ ਇਨਸਾਫ ਮਿਲੂਗਾ ਜਾਂ ਫਿਰ ਦੋ ਲਾਸ਼ਾਂ ਜਾਣਗੀਆਂ ਬਸ ਉਨੀ ਦੇਰ ਮੈਂ ਲਾਹਣੀ ਨਹੀਂ ਸੀ ਮੈਂ ਸ਼ੁਕਰ ਕਰਦਾ ਉਸ ਮਾਲਕ ਦਾ ਚਲੋ ਮਾਲਕ ਨੇ ਸਾਨੂੰ ਘਟੋ ਘਟ ਇਨਸਾਫ ਵਾਲੇ ਰਸਤੇ ਤੋਰਿਆ ਤੇ ਸਾਡਾ ਐਫ ਆਈ ਆਰ ਹੋਈ ਹੈ ਉਮੀਦ ਕਰਦੇ ਆ ਮਾਨ ਜੋ ਕੋਟਾਂ ਤੇ ਤੇ ਸਾਨੂੰ ਇਨਸਾਫ ਮਿਲੇਗਾ